ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਦੇ ਸਿੱਖਿਆ ਖੇਤਰ ਨੂੰ ਬਿਹਤਰ ਬਣਾਉਣ ਲਈ ਸ਼ੁਰੂ ਕੀਤੀ ਗਈ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਰਕਾਰੀ ਸਕੂਲਾਂ ਵਿੱਚ ਮਿਸਾਲੀ ਕੰਮ ਕੀਤਾ ਗਿਆ ਹੈ ਤੇ ਕੀਤਾ ਜਾ ਰਿਹਾ ਹੈ।
ਜੀ ਸਰ।
ਸਕੂਲਾਂ 'ਚ ਪਹੁੰਚੇ ਸਰ, ਕੀ ਕਹਿਣਾ ਹੈ?
ਸਕੂਲਾਂ 'ਚ ਰੋਜ਼ ਹੁਣ ਮੌਕਾ ਮਿਲਦਾ ਜਾਣ ਦਾ, ਧੰਨਵਾਦ ਕਰਦੇ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਹਰਜੋਤ ਬੈਂਸ ਜੀ ਦਾ। ਤੇ ਅਸੀਂ ਇੱਕ ਸੋਚ ਲੈ ਕੇ ਚੱਲੇ ਸੀ ਕਿ ਅਹ, ਬੱਚਿਆਂ ਦੀ ਸਿੱਖਿਆ ਦੀ। ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਸਰਕਾਰ ਬਣਾਈ ਦਿੱਲੀ ਦੇ ਵਿੱਚ, ਉਦੋਂ ਤੋਂ ਇਹ ਸਿੱਖਿਆ ਦਾ ਮਾਡਲ ਜਿਹੜਾ ਉਹ ਚੱਲਣਾ ਸ਼ੁਰੂ ਹੋਇਆ। ਪਹਿਲਾਂ ਲੋਕ ਸਿੱਖਿਆ ਦੀ ਗੱਲਾਂ ਨਹੀਂ ਸੀ ਕਰਦੇ ਹੁੰਦੇ। ਸੋ ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ, ਸਕੂਲਾਂ ਦੇ ਵਿੱਚ ਆਏ ਹਾਂ, ਅੱਜ ਵੀ ਤਿੰਨ ਸਕੂਲਾਂ ਦੇ ਵਿੱਚ ਜਾ ਕੇ ਆਏ ਹਾਂ। ਸੋ ਵੱਖ-ਵੱਖ ਸਕੂਲਾਂ 'ਚ ਰੋਜ਼ ਜਾਈਦਾ, ਨਵੀਆਂ ਬਿਲਡਿੰਗਾਂ, ਨਵੇਂ ਕਮਰੇ, ਲੈਬਸ ਬਣਾ ਕੇ ਬੱਚਿਆਂ ਨੂੰ ਦੇ ਰਹੇ ਹਾਂ। ਤੇ ਸਭ ਤੋਂ ਵੱਡੀ ਗੱਲ ਆ, ਮਾਂ-ਬਾਪ ਨਾਲ ਮਿਲ ਕੇ ਖੁਸ਼ੀ ਮਹਿਸੂਸ ਹੁੰਦੀ ਹੈ ਉਹਨਾਂ ਨੂੰ। ਇਹ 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 ਹੁੰਦਾ ਕਿ ਸਾਡੇ ਬੱਚਿਆਂ ਦੀ ਕੋਈ ਸਾਰ ਲੈਣ ਵਾਲਾ ਸਰਕਾਰ ਦੇ ਵਿੱਚ ਕੋਈ ਹੈਗਾ। ਸੋ ਸਰਕਾਰ ਜਿਹੜੀ ਆ ਹੁਣ ਆਮ ਆਦਮੀ ਪਾਰਟੀ ਸਰਕਾਰ ਆ, ਸੋ ਲੋਕਾਂ ਦੀ ਜਿਹੜੀ ਉਮੀਦ ਦੇ ਨਾਲ ਸਰਕਾਰ ਬਣਾਈ ਸੀ, ਅਸੀਂ ਉਹਨਾਂ ਸਾਰੀਆਂ ਉਮੀਦਾਂ ਦੇ ਉੱਤੇ ਖਰੇ ਉਤਰਾਂਗੇ। ਮੈਂ ਸਰਪੰਚ ਸਾਹਿਬ ਹੋਰੀ ਖੜੇ ਨੇ, ਪੰਚਾਇਤ ਹੈਗੀ ਹੈ, ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬ ਹੋਰੀ ਆਏ ਨੇ, ਡਿਪਟੀ ਡੀਓ ਸਾਹਿਬ ਨੇ ਸਾਡੇ ਨਾਲ, ਤਹਿਸੀਲਦਾਰ ਸਾਹਿਬ, ਹੋਰ ਸਾਡੇ ਸਾਰੇ ਜਿਹੜੇ ਆਫੀਸਰ ਸਾਹਿਬਾਨ ਇੱਥੇ ਪਹੁੰਚੇ ਨੇ। ਸੋ ਜੋ ਇਹਨਾਂ ਤੋਂ ਹੈਲਪ ਹੋਊਗੀ, ਉਹ ਅਸੀਂ ਉਹ ਵੀ ਕਰਵਾਵਾਂਗੇ। ਇਹਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਜੋ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਜੋੜਨ ਦੇ ਲਈ ਗਰਾਊਂਡ ਵੀ ਬਣਾਏ ਜਾਣ। ਤੇ ਅਸੀਂ ਹੋਰ ਤਰ੍ਹਾਂ ਦੀ ਸਿਆਸਤ ਜਿਹੜੀ ਆ ਉਹ ਕਰਦੇ ਹਾਂ। ਅਸੀਂ ਪਹਿਲਾਂ ਵਾਂਗ ਅਹ, ਨਹੀਂ ਲੜਾਈ ਝਗੜੇ ਵਾਲੇ ਕੰਮ 'ਚ ਪੈਣਾ ਚਾਹੁੰਦੇ। ਸਾਡੇ ਕੋਲ ਕੰਮ ਕਰਨ ਲਈ ਬਹੁਤ ਪਿਆ। ਸੋ ਅਸੀਂ ਚਾਹੁੰਦੇ ਹਾਂ ਕਿ ਸਕੂਲਾਂ ਦੀ ਜਿਹੜੀ ਦਿਸ਼ਾ ਅਤੇ ਦਸ਼ਾ ਸੁਧਾਰੀ ਜਾਵੇ, ਤਾਂ ਕਿ ਇੱਕ ਆਮ ਬੰਦਾ ਜਿਹੜਾ ਉਹ ਇੱਥੇ ਪੜ੍ਹਨਾ ਇੱਕ ਆਪਣੇ ਆਪ ਨੂੰ ਗਿਲਟੀ ਮਹਿਸੂਸ ਨਾ ਕਰੇ, ਇਹ ਨਾ ਸੋਚੇ ਮੇਰਾ ਬੱਚਾ ਸਰਕਾਰੀ, ਉਹ ਮਾਣ ਮਹਿਸੂਸ ਕਰੇ ਕਿ ਮੇਰਾ ਬੱਚਾ ਸਰਕਾਰੀ ਸਕੂਲ ਪੜ੍ਹਦਾ। ਜੇ ਸਕੂਲ ਦੇ ਮੈਨੂੰ ਪਤਾ ਲੱਗਿਆ ਤੇ ਰਿਜ਼ਲਟ ਬਹੁਤ ਅੱਛੇ ਆਏ ਨੇ ਤੇ ਬਹੁਤ ਬੱਚੇ ਜਿਹੜੇ ਨੇ ਅਹ ਪੜ੍ਹਾਈ ਲਈ ਚੰਗੇ ਨੇ, ਟੀਚਰ ਸਾਡੇ ਬਹੁਤ ਵਧੀਆ ਸਾਥ ਦੇ ਰਹੇ ਨੇ। ਮੇਰੀ ਐਦਾਂ ਹੀ ਹੈ ਕਿਉਂਕਿ ਇੱਕ ਭਾਈਚਾਰਕ ਸਾਂਝ ਮੇਰੀ ਹੈਗੀ ਹੈ ਟੀਚਰਾਂ ਦੇ ਨਾਲ ਸ਼ੁਰੂ ਤੋਂ ਬਣੀ ਹੋਈ ਹੈ। ਅਹ ਸਾਰੇ ਅਸੀਂ ਭੈਣ ਭਰਾ ਇਕੱਠੇ ਹੋ ਕੇ ਐਜੂਕੇਸ਼ਨ ਦੇ ਲਈ ਸਾਰੇ ਕੰਮ ਕਰਨਾ ਚਾਹੁੰਦੇ ਆ, ਚੰਗਾ ਕੰਮ ਕਰਨਾ ਚਾਹੁੰਦੇ ਹਾਂ ਤੇ ਚੰਗਾ ਕੰਮ ਵੀ ਕਰਾਂਗੇ। ਇਹਦੇ ਨਾਲ ਨਾਲ ਅਸੀਂ ਇਹ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਦੀ ਜਿਹੜੀ ਹੈ ਪੜ੍ਹਾਈ ਵੱਲ ਧਿਆਨ ਦਿੱਤਾ ਜਾਵੇ, ਬਾਕੀ ਸਾਰਾ ਕੁਝ ਬੱਚੇ ਪੜ੍ਹ ਗਏ ਤਾਂ ਸਾਰਾ ਕੁਝ। ਸੋ ਮੁੱਖ ਮੰਤਰੀ ਸਾਹਿਬ ਦਾ ਫੇਰ ਤੋਂ ਧੰਨਵਾਦ ਕਰਦੇ ਹਾਂ, ਮਾਨ ਸਾਹਿਬ ਦਾ, ਜਿਨ੍ਹਾਂ ਨੇ ਪੰਜਾਬ ਸਿੱਖਿਆ ਕ੍ਰਾਂਤੀ ਨਾਂ ਦੀ ਮੁਹਿੰਮ ਜਿਹੜੀ ਹੈ ਚਲਾਈ ਹੈ ਤੇ ਇਹਨੂੰ ਜਾਰੀ ਰੱਖਣਾ। ਬਹੁਤ ਬਹੁਤ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।